ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਭੂ ਤੇ ਕਨੌਰੀ ਬਾਰਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਬਾਰਡਰ ਤੇ ਬੈਠੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਧੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ੍ਹ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇ ਜਾਂ ਕਿੱਥੇ ਬੰਦੀਆਂ ਲਿਆ ਆਗੂ ਬੈਠੇ ਛੜਕਾਂ ਤੇ ਜਾਂ ਡੀਸੀ ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ 20 ਨੂੰ ਹੀ ਪੰਜਾਬ ਸਜੋਕਤ ਮੋਰਚੇ ਜਾਂ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬ ਵਿਚਾਲੋਂ ਵਾਕਆਊਟ ਕਰਕੇ ਚਲੇ ਗਏ ਜਦੋਂ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ بس ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਗੈਰ ਨਹੀਂ ਹੋ ਸਕਦਾ ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੇ ਤੇ ਜਨਤਕ ਜਥੇਬੰਦੀਆਂ ਦੇ ਵਿਚਾਲੇ ਮਾਹੌਲ ਰਹਿਲਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਆ ਹੋਇਆ ਉਹ ਗੱਲਬਾਤ ਵਿੱਚ ਬੈਠਣਾ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣਾ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਗੱਲਬਾਤ ਵਿੱਚੋਂ ਨਹੀਂ ਭਜਾਇਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਠੀਕ ਗਾਰੰਟੀ ਹੈ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ ਤੇ ਦੂਜੀ ਗੱਲ ਇੱਕ ਤੇ ਤੀਜੇ ਵਾਲੀ ਮੀਟਿੰਗ ਕਿਸੇ ਤਰ੍ਹਾਂ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਕ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਪਲੇਅ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਕੀਆਂ ਪਈਆਂ ਨੇ ਸਮਾਨ ਉਹਨਾਂ ਦੇ ਸਿੱਟਿਆ ਪਿਆ ਉਹਨਾਂ ਨੇ ਹਵਾਲੇ ਨਹੀਂ ਕੀਤਾ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਉਸ ਮੋਰਚਾ ਦੇ ਗ੍ਰਿਫਤਾਰ ਨੇ ਕਿੰਨੇ ਕਿੱਥੇ ਨੇ ਕਿੰਨੀ ਗਿਣਤੀ ਚ ਗ੍ਰਿਫਤਾਰ ਕੀਤਾ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਦੇ ਕਿਹੇ ਤਰ੍ਹਾਂ ਬਾਦਮ ਨਹੀਂ ਲੱਗਦੀ ਅਸੀਂ ਆਪਣੀ ਕਥੀ ਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਣਾ ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਨਾਲ ਹੱਲ ਹੋਵੇ ਗੱਲਬਾਤ ਤੂੰ ਕਦੇ ਨਹੀਂ ਪਾਜਦੇ ਕਰਾਂਗੇ ਸਾਡਾ 26 ਤਰੀਕ ਦਾ ਸੀ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਤੇ 26 ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਇਸ ਜਗ੍ਹਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜਿਆਵਾਂਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠੇ ਬੈਠਣਾ ਚਾਹੁੰਦੀ ਹੈ ਮੂਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਣ ਫਿਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲ੍ਹਾਂ ਚ ਬੰਦ ਨੇ ਜਾਂ ਗ੍ਰਿਫਤਾਰ ਕੀਤਾ ਰਿਹਾਣਾ ਚ ਬੰਦ ਨੇ ਉਹਨਾਂ ਨੂੰ ਰਿਹਾਅ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖਬੇ ਸਜੇ ਹੋਇਆ ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਧੰਨਵਾਦ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਭੂ ਤੇ ਕਨੌਰੀ ਬਾਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸੱਦਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਬਾਡਰ ਤੇ ਬੈਠੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਧੋਂ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ੍ਹ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇ ਜਾਂ ਕਿੱਥੇ ਬੰਦੀਆਂ ਲਿਆ ਆਗੂ ਬੈਠੇ ਛੜਕਾਂ ਤੇ ਜਾਂ ਡੀਸੀ ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਹੈ ਤੇ ਵੀ ਨੂੰ ਹੀ ਪੰਜਾਬ ਸਰਕਾਰ ਨੇ ਸਜੁਗਤ ਮੋਰਚੇ ਜਿਹਾਂ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਦਾ ਅਦਬਚਾਲੋਂ ਵਾਕਆਊਟ ਕਰਕੇ ਚਲੇ ਗਏ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਭੂ ਤੇ ਖਨੌਰੀ ਬਾਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਵੱਡ ਤੇ ਬੈਠੇ ਲੋਕਾਂ ਨੂੰ ਹਰਾਸਤ ਚ ਚਲਿਆ ਤੇ ਉਹਨਾਂ ਦੇ ਸਾਧੋਂ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇ ਜਾਂ ਜਿੱਥੇ ਬੰਦੀਆਂ ਦੇ ਆਗੂ ਬੈਠੇ ਛੜਕਾਂ ਤੇ ਆਜ਼ਾਦੀ 시 ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ 20 ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਜਾਂ ਜਿੱਥੇ ਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਦਾ ਅਦਬਚਲੋਂ ਵਾਕਆਊਟ ਕਰਕੇ ਚਲੇ ਗਏ। ਯਾਨੀ ਇਨ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। ਨਸੇ ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਿਨਾਂ ਨਹੀਂ ਹੋ ਸਕਦਾ। ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਕਥਮੰਦਿਆਂ ਦੇ ਵਿਚਾਰੇ ਮਾਹੌਲ ਰਹਿਣਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਆਪਣੇ ਜ਼ਿੰਮੇਵਾਰੀ ਨੂੰ ਸਮਝਦੇ ਹੋયા ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣਾ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਗੱਲਬਾਤ ਵੀ ਤੋਂ ਨਹੀਂ ਪਹਜਿਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਠੀਕ ਗਾਰੰਟੀ ਹੈ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ ਤੇ ਦੂਜੀ ਗੱਲ 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਨਹੀਂ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਖ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਪਲੇ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਟੀਆਂ ਪਈਆਂ ਨੇ ਸਮਾਨ ਉਹਨਾਂ ਦਾ ਸਿੱਟਿਆ ਪਿਆ ਉਹਨਾਂ ਨੇ ਹਵਾਲੇ ਨਹੀਂ ਕੀਤਾ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਮੋਰਚਿਆਂ ਦੇ ਗ੍ਰਿਫਤਾਰ ਨੇ ਕਿੰਨੇ ਕਿੱਥੇ ਨੇ ਕਿੰਨੀ ਗਿਣਤੀ 'ਚ ਗ੍ਰਿਫਤਾਰ ਕੀਤਾ ਹੈ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਦੇ ਕਿਸੇ ਤਰ੍ਹਾਂ ਬਾਜਬ ਨਹੀਂ ਲੱਗਦੀ ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਂਗੇ ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਰਾਹੀਂ ਹੱਲ ਹੋਵੇ ਗੱਲਬਾਤ ਤੋਂ ਕਦੇ ਨਹੀਂ ਭਜਦੇ ਕਰਾਂਗੇ ਸਾਡਾ 26 ਤਰੀਕ ਦਾ ਸੀ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਤੇ 26 ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਇਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜਿਆਵਾਂਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠੇ ਮੈਠਣਾ ਚਾਹੁੰਦੀ ਹੈ ਮਾਹੌਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਹੈ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜਰੂਰ ਆਣ ਫੇਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲ੍ਹਾਂ ਚ ਬੰਦ ਨੇ ਜਾਂ ਗ੍ਰਫਤਾਰ ਕੀਤਾ ਰਿਹਾ ਜਥਾਣੇ ਚ ਬੰਦ ਨੇ ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖੱਬੇ ਸੱਜੇ ਹੋਇਆ ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਧੰਨਵਾਦ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਗੂ ਤੇ ਖਨੌਰੀ ਬਾਰਡਰ ਦੇ ਆਗੂਆਂ ਨੂੰ ਜੰਧਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਬਾਰਡ ਤੇ ਬੈਠੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਧੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ ਰੋਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇ ਜਿੱਥੇ ਬੰਦੀਆਂ ਦੇ ਆਗੂ ਬੈਠੇ ਛੜਕਾਂ ਤੇ ਜ ਆਦੀਸੀ ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ 20 ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਜਿੱਥੇ ਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬਚਾਲੋਂ ਵਾਕ ਆਊਟ ਕਰਕੇ ਚਲੇ ਗਏ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਬੂ ਤੇ ਖਨੌਰੀ ਬਾਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸੱਦਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਬੂ ਦੇ ਕਨੌਰੀ ਵੱਡ ਤੇ ਬੈਠੇ ਲੋਕਾਂ ਨੂੰ ਹਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਜੂ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ੍ਹ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇ ਜਾਂ ਕਿੱਥੇ ਬੰਦੀਆਂ ਦੇ ਆਗੂ ਬੈਠੇ ਛੜਕਾਂ ਤੇ ਆਜ਼ਾਦੀ ਸੀ ਦਫ਼ਤਰਾਂ